ਸਤਿ ਸ਼੍ਰੀ ਅਕਾਲ ਜੀ ਅੱਜ ਦੀ ਕਹਾਣੀ ਬਹੁਤ ਹੀ ਦਿਲਚਸਪ ਪਾਉਣ ਵਾਲੀ ਹੈ ਜ ਜਿਹਦੇ ਵਿੱਚ ਤੁਸੀਂ ਸਿੱਖੋਗੇ ਕਿ ਜਿਹੜੀ ਚੀਜ਼ ਕਰਮਾਂ ਵਿੱਚ ਲਿਖੀ ਜਾਵੇ ਭਾਗਾਂ ਵਿੱਚ ਹੋਵੇ ਜੋ ਕੁਝ ਵੀ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾ ਚੁੱਕਿਆ ਹੈ ਕੀ ਉਸ ਨੂੰ ਮਿਟਾਇਆ ਜਾ ਸਕਦਾ ਹੈ ਜੇ ਤੁਸੀਂ ਇਹ ਸਾਰਾ ਕੁਝ ਜਾਣਨਾ ਚਾਹੁੰਦੇ ਹੋ ਤਾਂ ਇਸ ਕਹਾਣੀ ਨੂੰ ਅੰਤ ਤੱਕ ਜਰੂਰ ਸੁਣਿਓ ਪੁਰਾਣੇ ਸਮੇਂ ਦੀ ਗੱਲ ਹੈ ਇੱਕ ਪਿੰਡ ਵਿੱਚ ਬਿੱਲੂ ਨਾਮ ਦਾ ਗਰੀਬ ਕਿਸਾਨ ਰਹਿੰਦਾ ਸੀ ਉਸ ਦੇ ਘਰ ਵਿੱਚ ਸਿਰਫ ਉਹ ਤੇ ਉਸਦੀ ਪਤਨੀ ਰਹਿੰਦੀ ਸੀ ਕਿਸਾਨ ਦੇ ਘਰ ਵਿੱਚ ਬੜੇ ਲੰਮੇ ਸਮੇਂ ਦੇ ਬਾਅਦ ਇੱਕ ਲੜਕੇ ਨੇ ਜਨਮ ਲਿਆ ਕਿਸਾਨ ਤੇ ਉਹਦੀ ਪਤਨੀ ਬੜੇ ਖੁਸ਼ ਦਿਖ ਰਹੇ ਸੀ ਸਾਰੇ ਆਸ-ਪਾਸ ਦੇ ਲੋਕ ਕਿਸਾਨ ਨੂੰ ਵਧਾਈ ਦੇਣ ਲਈ ਆ ਰਹੇ ਸੀ ਉਸ ਦਿਨ ਸਵੇਰ ਦੇ ਸਮੇਂ ਕਿਸਾਨ ਦੇ ਘਰ ਦੇ ਬਾਹਰੋਂ ਇੱਕ ਸਾਧੂ ਨੇ ਭਿਖਿਆਲੀ ਆਵਾਜ਼ ਲਾਈ ਕਿਸਾਨ ਨੇ ਘਰ ਵਿੱਚ ਅੱਜ ਖੁਸ਼ੀ ਦਾ ਮਾਹੌਲ ਸੀ ਇਸ ਲਈ ਉਸ ਨੇ ਸਾਧੂ ਨੂੰ ਅੰਦਰ ਬੁਲਾ ਲਿਆ ਤੇ ਉਹਨਾਂ ਨੂੰ ਬੈਠਣ ਲਈ ਕਿਹਾ ਜਦੋਂ ਸਾਧੂ ਬੈਠ ਗਏ ਤਾਂ ਕਿਸਾਨ ਨੇ ਸਾਧ ਨੂੰ ਕਿਹਾ ਬਾਬਾ ਜੀ ਸਾਡੇ ਘਰ ਵਿੱਚ ਬੜੇ ਲੰਮੇ ਸਮੇਂ ਦੇ ਬਾਅਦ ਬੱਚੇ ਦਾ ਜਨਮ ਹੋਇਆ ਤੁਸੀਂ ਕਿਰਪਾ ਕਰਕੇ ਇਸ ਦਾ ਨਾਮਕਰਨ ਕਰ ਦੇਵੋ ਮਹਾਤਮਾ ਨੇ ਜਿਵੇਂ ਹੀ ਬੱਚੇ ਨੂੰ ਆਪਣੀ ਗੋਦ ਵਿੱਚ ਉਠਾਇਆ ਤਦ ਹੀ ਉਹਨਾਂ ਨੇ ਦੇਖਿਆ ਕਿ ਬੱਚੇ ਦੀ ਬਾਹ ਉੱਪਰ ਇੱਕ ਚਿੰਨ ਬਣਿਆ ਹੋਇਆ ਜੋ ਰਾਜਯੋਗ ਨੂੰ ਦਰਸਾਉਂਦਾ ਹੈ ਮਹਾਤਮਾ ਬੱਚੇ ਦੀ ਬਾਹ ਉੱਪਰ ਉਹ ਚਿੰਨ ਵੇਖ ਕੇ ਹਰਾਨ ਰਹਿ ਗਏ ਕਿਸਾਨ ਨੇ ਮਹਾਤਮਾ ਨੂੰ ਹੈਰਾਨ ਪਰੇਸ਼ਾਨ ਦੇਖਿਆ ਤਾਂ ਉਸ ਨੇ ਕਿਹਾ ਮਹਾਤਮਾ ਜੀ ਕੀ ਗੱਲ ਹੈ ਤੁਸੀਂ ਇੰਨਾ ਪਰੇਸ਼ਾਨ ਕਿਉਂ ਨਜ਼ਰ ਆ ਰਹੇ ਹੋ ਮਹਾਤਮਾ ਨੇ ਕਿਹਾ ਬੇਟਾ ਮੈਂ ਪਰੇਸ਼ਾਨ ਨਹੀਂ ਹਾਂ ਬਲਕਿ ਮੈਂ ਤਾਂ ਬੜਾ ਖੁਸ਼ ਹਾਂ ਕਿਉਂਕਿ ਤੇਰਾ ਪੁੱਤਰ ਬੜਾ ਕਿਸਮਤ ਵਾਲਾ ਤੇਰੇ ਬੇਟੇ ਦੀ ਕਿਸਮਤ ਵਿੱਚ ਰਾਗ ਜੋਗ ਰਾਜ ਜੋਗ ਲਿਖਿਆ ਕਿਸਾਨ ਨੇ ਕਿਹਾ ਮਾਤਮਾ ਜੀ ਮੈਂ ਤਾਂ ਇਹ ਗੱਲ ਸਮਝਿਆ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਤਮਾ ਨੇ ਕਿਹਾ beta ਤੇਰਾ ਪੁੱਤਰ ਇੱਕ ਦਿਨ ਰਾਜਾ ਬਣੇਗਾ ਇਹਦਾ ਵਿਆਹ 16 ਸਾਲ ਦੀ ਉਮਰ ਵਿੱਚ ਇਸ ਰਾਜ ਦੀ ਰਾਜਕੁਮਾਰੀ ਨਾਲ ਹੋਵੇਗਾ ਤੇ ਫਿਰ ਇਹ ਇਸ ਨਗਰ ਦਾ ਰਾਜਾ ਬਣ ਜਾਵੇਗਾ ਸਾਧੂ ਦੀ ਗੱਲ ਸੁਣ ਕੇ ਬਿੱਲੂ ਬੜਾ ਖੁਸ਼ ਹੋਇਆ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਬਿੱਲੂ ਦਾ ਪੁੱਤਰ ਇੱਕ ਦਿਨ ਰਾਜਾ ਬਣੇਗਾ ਤਾਂ ਸਾਰੇ ਉਸ ਨੂੰ ਵੇਖਣ ਲਈ ਆਉਣ ਲੱਗੇ ਫਿਰ ਇੱਕ ਦਿਨ ਅਚਾਨਕ ਉਸ ਨਗਰ ਦਾ ਰਾਜਾ ਹਿਰਨ ਦਾ ਸ਼ਿਕਾਰ ਕਰਦਾ ਕਰਦਾ ਕਾਫੀ ਦੂਰ ਜੰਗਲ ਵਿੱਚ ਨਿਕਲ ਗਿਆ ਪਰ ਹਿਰਨ ਰਾਜੇ ਦੇ ਹੱਥ ਨਹੀਂ ਆਇਆ ਰਾਜੇ ਨੂੰ ਹਿਰਨ ਦਾ ਪਿੱਛਾ ਕਰਦੇ ਕਰਦੇ ਪਿਆਸ ਲੱਗੀ ਪਰ ਰਾਜੇ ਨੂੰ ਆਸ-ਪਾਸ ਕੋਈ ਨਦੀ ਜਾਂ ਤਲਾਬ ਨਹੀਂ ਮਿਲਿਆ ਜਿੱਥੋਂ ਪਾਣੀ ਪੀ ਸਕੇ ਰਾਜਾ ਕਾਫੀ ਸਮੇਂ ਤੋਂ ਜੰਗਲ ਵਿੱਚ ਇਧਰ ਉਧਰ ਘੁੰਮ ਰਿਹਾ ਸੀ ਰਾਜਾ ਪਾਣੀ ਦੀ ਖੋਜ ਵਿੱਚ ਭਟਕਦਾ ਹੋਇਆ ਉਸੇ ਪਿੰਡ ਵਿੱਚ ਪਹੁੰਚ ਗਿਆ ਜਿੱਥੇ ਬਿੱਲੂ ਰਹਿੰਦਾ ਸੀ। ਤਦ ਰਾਜੇ ਦੀ ਨਜ਼ਰ ਇੱਕ ਮਹਾਤਮਾ ਉੱਪਰ ਪਈ। ਰਾਜੇ ਨੇ ਮਹਾਤਮਾ ਤੋਂ ਪਾਣੀ ਮੰਗਿਆ। ਮਹਾਤਮਾ ਨੇ ਰਾਜੇ ਨੂੰ ਰੁਕਣ ਲਈ ਕਿਹਾ ਤੇ ਆਪਣੀ ਕੁਟਿਆ ਦੇ ਅੰਦਰੋਂ ਪਾਣੀ ਲੈਣ ਲਈ ਚਲੇ ਗਏ। ਮਹਾਤਮਾ ਨੇ ਪਾਣੀ ਲਿਆ ਕੇ ਰਾਜੇ ਨੂੰ ਦਿੱਤਾ। ਰਾਜਾ ਪਾਣੀ ਪੀਣ ਲੱਗਾ। ਪਾਣੀ ਪੀਣ ਦੇ ਬਾਅਦ ਰਾਜੇ ਨੇ ਦੇਖਿਆ ਕਿ ਬਹੁਤ ਸਾਰੇ ਲੋਕ ਬਾਹਰ ਇਕੱਠੇ ਹੋ ਕੇ ਜਾ ਰਹੇ ਨੇ। ਰਾਜੇ ਨੇ ਮਹਾਤਮਾ ਤੋਂ ਪੁੱਛਿਆ ਉਹਨਾਂ ਲੋਕਾਂ ਬਾਰੇ ਪੁੱਛਿਆ ਤਾਂ ਮਹਾਤਮਾ ਨੇ ਕਿਹਾ ਇਹ ਸਾਰੇ ਬਿੱਲੂ ਦੇ ਘਰ ਜਾ ਰਹੇ ਨੇ ਕਿਉਂਕਿ ਉਹਦੇ ਘਰ ਵਿੱਚ ਇੱਕ ਬਹੁਤ ਹੀ ਕਿਸਮਤ ਵਾਲੇ ਬੱਚੇ ਦਾ ਜਨਮ ਹੋਇਆ ਤੇ ਇੱਕ ਮਹਾਤਮਾ ਨੇ ਉਸ ਦੇ ਬਾਰੇ ਭਵਿੱਖਬਾਣੀ ਕੀਤੀ ਹੈ ਰਾਜੇ ਨੇ ਪੁੱਛਿਆ ਬਾਬਾ ਅਸੀ ਕਿਹੜੀ ਭਵਿੱਖਬਾਣੀ ਕੀਤੀ ਆ ਜਿਹਦੇ ਕਾਰਨ ਇਹ ਸਾਰੇ ਉੱਥੇ ਜਾ ਰਹੇ ਨੇ ਉਸ ਨੇ ਕਿਹਾ ਕਿ ਮਹਾਤਮਾ ਨੇ ਦੱਸਿਆ ਹੈ ਕਿ ਜਦੋਂ ਬਿੱਲੂ ਦਾ ਪੁੱਤਰ 16 ਮਰਿਆਂ ਦਾ ਹੋਵੇਗਾ ਤਾਂ ਉਸ ਦਾ ਵਿਆਹ ਇਸ ਰਾਜ ਦੇ ਰਾਜੇ ਦੀ ਪੁੱਤਰੀ ਨਾਲ ਹੋਵੇਗਾ ਤੇ ਉਸ ਦਾ ਪੁੱਤਰ ਇਸ ਰਾਜ ਦਾ ਰਾਜਾ ਬਣੇਗਾ ਮਹਾਤਮਾ ਦੀ ਗੱਲ ਸੁਣ ਕੇ ਰਾਜੇ ਨੂੰ ਬੜਾ ਗੁੱਸਾ ਆਇਆ ਕਿ ਇੱਕ ਮਾਮੂਲੀ ਕਿਸਾਨ ਦਾ ਬੇਟਾ ਉਸ ਦੀ ਪੁੱਤਰੀ ਨਾਲ ਵਿਆਹ ਕਿਵੇਂ ਕਰਵਾ ਸਕਦਾ ਹੈ ਰਾਜੇ ਨੇ ਮਹਾਤਮਾ ਨੂੰ ਕਿਹਾ ਮਹਾਤਮਾ ਜੀ ਮੈਂ ਹੀ ਇਸ ਰਾਜ ਦਾ ਰਾਜਾ ਹਾਂ ਤੇ ਤੁਸੀਂ ਕੀ ਸੋਚਦੇ ਹੋ ਕਿ ਇੱਕ ਮਾਮੂਲੀ ਕਿਸਾਨ ਦੇ ਪੁੱਤਰ ਨਾਲ ਮੈਂ ਆਪਣੀ ਬੇਟੀ ਦਾ ਵਿਆਹ ਕਰ ਦਿਆਂਗਾ ਮਹਾਤਮਾ ਨੇ ਕਿਹਾ ਰਾਜਨ ਜੋ ਇਸ ਬੱਚੇ ਦੇ ਭਾਗ ਵਿੱਚ ਲਿਖਿਆ ਹੈ ਉਸ ਨੂੰ ਕੋਈ ਨਹੀਂ ਮਿਟਾ ਸਕਦਾ ਰਾਜੇ ਨੂੰ ਆਪਣੀ ਤਾਕਤ ਦੇ ਬੜਾ غرور ਸੀ ਉਸਨੇ ਕਿਹਾ ਮਹਾਤਮਾ ਜੀ ਮੈਂ ਭਗਵਾਨ ਦਾ ਲਿਖਿਆ ਹੋਇਆ ਤੁਹਾਨੂੰ ਮਿਟਾ ਕੇ ਵਿਖਾਵਾਂਗਾ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਰਾਜਨ ਮੈਂ ਵੀ ਇੱਥੇ ਹੀ ਹਾਂ ਤੇ ਤੂੰ ਵੀ ਇੱਥੇ ਹੀ ਹੈਂ ਦੇਖਦੇ ਹਾਂ ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਤੇ ਵਾਪਸ ਆਪਣੇ ਰਾਜ ਮਹਿਲ ਚੱਲਿਆ ਗਿਆ ਰਾਤ ਨੂੰ ਰਾਜੇ ਨੂੰ ਨੀਂਦ ਨਹੀਂ ਆ ਰਹੀ ਸੀ ਉਹ ਇਹੀ ਸੋਚ ਰਿਹਾ ਸੀ ਕਿ ਕਿਸੇ ਵੀ ਹਾਲਤ ਵਿੱਚ ਉਹ ਸਾਧੂ ਦੀ ਭੀਖ ਬਾਣੀ ਨੂੰ ਸੱਚ ਨਹੀਂ ਹੋਣ ਦੇਣਾ ਅਗਲੇ ਦਿਨ ਰਾਜਾ ਆਪਣਾ ਪੇਖ ਬਦਲ ਕੇ ਫਿਰ ਤੋਂ ਬਿੱਲੂ ਦੇ ਪਿੰਡ ਪਹੁੰਚ ਗਿਆ ਲੋਕਾਂ ਨੂੰ ਪੁੱਛਦਾ ਪੁੱਛਦਾ ਰਾਜਾ ਬਿੱਲੂ ਦੇ ਘਰ ਪਹੁੰਚਿਆ ਰਾਜੇ ਨੇ ਬਿੱਲੂ ਦੇ ਘਰ ਦੇ ਬਾਹਰ ਜਾ ਕੇ ਉਸ ਨੂੰ ਆਵਾਜ਼ ਲਾਈ ਰਾਜੇ ਦੀ ਆਵਾਜ਼ ਸੁਣ ਕੇ ਬਿੱਲੂ ਘਰ ਤੋਂ ਬਾਹਰ ਆਇਆ ਤੇ ਉਸ ਨੂੰ ਪੁੱਛਿਆ ਤੁਸੀਂ ਕੌਣ ਹੋ ਕਿਸ ਦੇ ਲਈ ਆਏ ਹੋ ਰਾਜੇ ਨੇ ਕਿਹਾ ਕਿ ਮੈਂ ਨਾਲ ਦੇ ਸ਼ਹਿਰ ਦਾ ਸੇਠ ਹਾਂ ਤੇ ਮੇਰਾ ਆਪਣਾ ਕੱਪੜੇ ਦਾ ਵਪਾਰ ਵੀ ਹੈ ਮੈਂ ਲੋਕਾਂ ਤੋਂ ਸੁਣਿਆ ਹੈ ਕਿ ਤੁਹਾਡੇ ਘਰ ਵਿੱਚ ਇੱਕ ਤਕਦੀਰ ਵਾਲੇ ਬੱਚੇ ਦਾ ਜਨਮ ਹੋਇਆ ਤੇ ਉਸ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੋਇਆ ਬਿੱਲੂ ਨੇ ਕਿਹਾ ਹਾਂ ਸੇਠ ਜੀ ਤੁਸੀਂ ਸਹੀ ਸੁਣਿਆ ਰਾਜਾ ਬੋਲਿਆ ਜੇ ਤੁਸੀਂ ਬੁਰਾ ਨਾ ਮੰਨੋ ਇੱਕ ਗੱਲ ਕਹਾ ਬਿੱਲੂ ਨੇ ਕਿਹਾ ਹਾਂ ਸੇਠ ਜੀ ਬੋਲੋ ਰਾਜੇ ਨੇ ਕਿਹਾ ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ ਇਸ ਦੇ ਬਦਲੇ ਵਿੱਚ ਮੈਂ ਤੁਹਾਨੂੰ ਬਹੁਤ ਸਾਰਾ ਧਨ ਦਿਆਂਗਾ ਤੇ ਤੁਹਾਡੇ ਬੱਚੇ ਦਾ ਪਾਲਣ ਪੋਸ਼ਣ ਵੀ ਕਰਾਂਗਾ ਬਿੱਲੂ ਦੀ ਤਕਨੀ ਨੇ ਕਿਹਾ ਨਹੀਂ ਸੇਠ ਜੀ ਮੈਂ ਆਪਣਾ ਬੱਚਾ ਤੁਹਾਨੂੰ ਨਹੀਂ ਦੇ ਸਕਦੀ ਰਾਜੇ ਨੇ ਕਿਹਾ ਤੁਸੀਂ ਇੱਕ ਮਾਮੂਲੀ ਕਿਸਾਨ ਹੋ ਤੁਸੀਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਠੀਕ ਤਰ੍ਹਾਂ ਕਿਵੇਂ ਕਰੋਗੇ ਬਿੱਲੂ ਨੇ ਸੇਠ ਦੀ ਗੱਲ ਸੁਣ ਕੇ ਕਿਹਾ ਹਾਂ ਸੇਠ ਜੀ ਤੁਸੀਂ ਠੀਕ ਕਹਿੰਦੇ ਹੋ ਅਸੀਂ ਇਸ ਬੱਚੇ ਦਾ ਪਾਲਣ ਪੋਚਨ ਠੀਕ ਤਰ੍ਹਾਂ ਨਹੀਂ ਕਰ ਸਕਦੇ ਬਿੱਲੂ ਦੀ ਗੱਲ ਸੁਣ ਕੇ ਉਹਦੀ ਪਤਨੀ ਨੇ ਕਿਹਾ ਠੀਕ ਹੈ ਸੇਰ ਜੀ ਮੈਂ ਤੁਹਾਨੂੰ ਆਪਣਾ ਬੱਚਾ ਦੇਣ ਲਈ ਤਿਆਰ ਹਾਂ ਪਰ ਜਦੋਂ ਇਹ 16 ਸਾਲ ਦਾ ਹੋ ਜਾਵੇਗਾ ਤਾਂ ਤੁਸੀਂ ਮੈਨੂੰ ਇਹਨੂੰ ਵਾਪਸ ਕਰ ਦਿਓਗੇ ਰਾਜ ਨੇ ਕਿਹਾ ਹਾਂ ਠੀਕ ਹੈ ਜਦੋਂ ਤੁਹਾਡਾ ਬੱਚਾ 16 ਸਾਲ ਦਾ ਹੋ ਜਾਵੇਗਾ ਤਾਂ ਮੈਂ ਇਸ ਨੂੰ ਤੁਹਾਨੂੰ ਵਾਪਸ ਕਰ ਦਿਆਂਗਾ ਇਹ ਕਹਿ ਕੇ ਰਾਜਾ ਬੱਚੇ ਨੂੰ ਲੈ ਗਿਆ ਤੇ ਉੱਥੋਂ ਚਲਿਆ ਗਿਆ ਰਾਜਾ ਆਪਣੇ ਨਾਲ ਬੱਚੇ ਨੂੰ ਲੈ ਕੇ ਇੱਕ ਨਦੀ ਉੱਤੇ ਪਹੁੰਚਿਆ ਰਾਜੇ ਨੇ ਸੋਚਿਆ ਸੀ ਕਿ ਉਹ ਬੱਚੇ ਨੂੰ ਨਦੀ ਵਿੱਚ ਛੱਡ ਦੇਵੇਗਾ ਤੇ ਉਸ ਦੀ ਮੌਤ ਹੋ ਜਾਵੇਗੀ ਪਰ ਬੱਚੇ ਦਾ ਮਾਸੂਮ ਚਿਹਰਾ ਵੇਖ ਕੇ ਉਸ ਨੂੰ ਨਦੀ ਵਿੱਚ ਛੱਡਣ ਦੀ ਹਿੰਮਤ ਨਹੀਂ ਹੋਈ ਬਹੁਤ ਸੋਚਣ ਦੇ ਬਾਅਦ ਰਾਜੇ ਨੇ ਲੱਕੜ ਦਾ ਇੱਕ ਸੰਦੂਕ ਲਿਆ ਤੇ ਬੱਚੇ ਨੂੰ ਸੰਦੂਕ ਵਿੱਚ ਬੰਦ ਕਰਕੇ ਪਾਣੀ ਵਿੱਚ ਵਹਾ ਦਿੱਤਾ ਰਾਜੇ ਨੇ ਸੋਚਿਆ ਸੰਦੂਕ ਗਹਿਰੀ ਨਦੀ ਵਿੱਚ ਜਾ ਕੇ ਆਪਣੇ ਆਪ ਹੀ ਡੁੱਬ ਜਾਵੇਗਾ ਤੇ ਇਹ ਬੱਚਾ ਮਰ ਜਾਵੇਗਾ ਇਹ ਸੋਚ ਕੇ ਰਾਜਾ ਹੁਣ ਨਿਸ਼ਚਿੰਤ ਹੋ ਕੇ ਵਾਪਸ ਰਾਜ ਮਹਿਲ ਚਲਿਆ ਗਿਆ ਕਿ ਹੁਣ ਇਹ ਬੱਚਾ ਵਾਪਸ ਨਹੀਂ ਆਵੇਗਾ ਤੇ ਮੇਰੀ ਬੇਟੀ ਨਾਲ ਇਸ ਦਾ ਵਿਆਹ ਵੀ ਨਹੀਂ ਹੋਵੇਗਾ ਆਕਰਮ ਆਪਾਂ ਗਾਂਗਲ ਲਿਖਿਆ ਹੋਇਆ ਮਿਟਾ ਹੀ ਦਿੱਤਾ ਉਧਰ ਉਹ ਸੰਦੂਕ ਵਹਿੰਦਾ ਹੋਇਆ ਉਹ ਨਦੀ ਦੇ ਇੱਕ ਕੰਡੇ ਤੇ ਪਹੁੰਚਿਆ ਜਿੱਥੇ ਇੱਕ ਧਨਵਾਨ ਸੇਠ ਸੂਰਜ ਦੇਵਤਾ ਨੂੰ ਜਲ ਚੜਾ ਰਿਹਾ ਸੀ ਉਸ ਸੇਠ ਨੇ ਜਦੋਂ ਸੰਦੂਕ ਨੂੰ ਖੋਲ ਕੇ ਵੇਖਿਆ ਤਾਂ ਉਸ ਦੇ ਅੰਦਰ ਬੱਚੇ ਨੂੰ ਵੇਖ ਕੇ ਹੈਰਾਨ ਹੋ ਗਿਆ ਉਹ ਸੇਠ ਦੀ ਕੋਈ ਸੰਤਾਨ ਨਹੀਂ ਸੀ ਸੇਠ ਉਸ ਬੱਚੇ ਨੂੰ ਆਪਣੇ ਘਰ ਲੈ ਗਿਆ ਸੇਠ ਦੀ ਪਤਨੀ ਬੱਚੇ ਨੂੰ ਵੇਖ ਕੇ ਬੜੀ ਖੁਸ਼ ਹੋਈ ਉਸ ਨੇ ਜੋ ਸੇਠ ਤੋਂ ਪੁੱਛਿਆ ਕਿ ਬੱਚਾ ਕਿਸ ਦਾ ਹੈ ਤਾਂ ਸੇਠ ਨੇ ਉਸ ਨੂੰ ਸਾਰਾ ਕੁਝ ਦੱਸਿਆ ਕਿ ਕਿਵੇਂ ਉਸ ਨੂੰ ਨਦੀ ਵਿੱਚ ਵਹਿੰਦਾ ਹੋਇਆ ਸੰਦੂਕ ਮਿਲਿਆ ਸੇਠ ਤੇ ਉਹਦੀ ਪਤਨੀ ਨੇ ਬੱਚੇ ਲਈ ਭਗਵਾਨ ਨੂੰ ਹੱਥ ਜੋੜ ਕੇ ਧੰਨਵਾਦ ਕੀਤਾ ਹੁਣ ਉਹ ਬੱਚਾ ਸੇਠ ਦੇ ਘਰ ਵਿੱਚ ਪਲਣ ਲੱਗਾ ਸੇਠ ਨੇ ਉਸ ਬੱਚੇ ਦਾ ਨਾਮ ਸੂਰਜ ਰੱਖਿਆ ਇਸੇ ਤਰ੍ਹਾਂ ਹੋ ਲਿਆ 16 ਸਾਲ ਬੀਤ ਗਏ ਸੂਰਜ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਸੀ ਇੱਕ ਦਿਨ ਸੂਰਜ ਨੂੰ ਅਧਿਆਪਕ ਪੜ੍ਹਾ ਰਿਹਾ ਸੀ ਅਧਿਆਪਕ ਜੋ ਕੁਝ ਵੀ ਪੁੱਛਦਾ ਸੂਰਜ ਤੁਰੰਤ ਉਸ ਦਾ ਜਵਾਬ ਦੇ ਦਿੰਦਾ ਇਹ ਵੇਖ ਕੇ ਅਧਿਆਪਕ ਨੇ ਸੂਰਜ ਨੂੰ ਕਿਹਾ ਤੁਸੀਂ ਤਾਂ ਬਹੁਤ ਹੀ ਸਮਝਦਾਰ ਤੇ ਗਿਆਨੀ ਹੋ ਤੁਸੀਂ ਅੱਗੇ ਚੱਲ ਕੇ ਬਹੁਤ ਵੱਡੇ ਆਦਮੀ ਬਣੋਗੇ ਅਦੇ ਆਪਕਾ ਸੂਰਜ ਦੀ ਪ੍ਰਸ਼ੰਸਾ ਕਰ ਹੀ ਰਿਹਾ ਸੀਗੇ ਤਾਂ ਦੀ ਉਥੋਂ ਹੀ ਰਾਜਾ ਲੱਗ ਰਿਹਾ ਸੀ ਜੋ ਕਿਸੇ ਹੋਰ ਰਾਜ ਵਿੱਚ ਕਿਸੇ ਕੰਮ ਲਈ ਜਾ ਰਿਹਾ ਸੀ ਰਾਜ ਨੇ ਜਦੋਂ ਸੂਰਜ ਵੱਲ ਵੇਖਿਆ ਤਾਂ ਰਾਜਾ ਉੱਥੇ ਹੀ ਰੁਕ ਗਿਆ ਰਾਜੇ ਨੇ ਸੂਰਜ ਤੋਂ ਪੁੱਛਿਆ beta ਤੁਸੀਂ ਕੌਣ ਹੋ ਤੇ ਕਿੱਥੇ ਰਹਿੰਦੇ ਹੋ ਤੇ ਤੁਹਾਡੇ ਪਿਤਾ ਦਾ ਨਾਮ ਕੀ ਹੈ ਸੂਰਜ ਨੇ ਕਿਹਾ ਮਹਾਰਾਜ ਮੈਂ ਸੇਠ ਹੀਰਾ ਲਾਲ ਦਾ ਪੁੱਤਰ ਹਾਂ ਇਹ ਪੁੱਛ ਕੇ ਰਾਜਾ ਉੱਥੋਂ ਚਲਿਆ ਗਿਆ ਆਪਣਾ ਕੰਮ ਕਰਨ ਤੋਂ ਬਾਅਦ ਰਾਜਾ ਜਦੋਂ ਵਾਪਸ ਆਇਆ ਤਾਂ ਉਹ ਸੇਠ ਹੀਰਾ ਲਾਲ ਦੇ ਘਰ ਗਿਆ ਰਾਜੇ ਨੇ ਹੀਰਾ ਲਾਲ ਨੂੰ ਕਿਹਾ ਤੁਹਾਡਾ ਬੇਟਾ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਹੈ ਸੇਠ ਹੀਰਾ ਲਾਲ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ ਮਹਾਰਾਜ ਮੈਂ ਉਸ ਦਾ ਅਸਲੀ ਪਿਤਾ ਨਹੀਂ ਹਾਂ ਮੈਂ ਤਾਂ ਉਸ ਨੂੰ ਸਿਰਫ ਪਾਲਿਆ ਪਰ ਉਹ ਮੇਰੇ ਲਈ ਪੁੱਤਰ ਤੋਂ ਵੀ ਵੱਧ ਗਿਆ ਰਾਜੇ ਨੇ सेठ हीरालाल ਤੋਂ ਪੁੱਛਿਆ ਕੀ ਇਹ ਲੜਕਾ ਤੁਹਾਡਾ ਪੁੱਤਰ ਨਹੀਂ ਹੈ ਤਾਂ ਫਿਰ ਇਹ ਲੜਕਾ ਤੁਹਾਨੂੰ ਕਿੱਥੇ ਮਿਲਿਆ ਫਿਰ सेठ हीरालाल ਨੇ ਰਾਜੇ ਨੂੰ ساری ਕਹਾਣੀ ਸੁਣਾਈ ਕਿ ਕਿਵੇਂ ਉਸ ਨੂੰ ਵਹਿੰਦੇ ਹੋਏ ਪਾਣੀ ਵਿੱਚ ਇੱਕ ਸੰਦੂਖ ਵਿੱਚੋਂ ਮਿਲਿਆ ਸੀ ਜਦੋਂ ਰਾਜੇ ਨੇ सेठ हीरालाल ਦੀ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਿਆ ਰਾਜਾ ਸਮਝ ਗਿਆ ਸੀ ਇਹ ਉਹੀ ਬੱਚਾ ਹੈ ਜਿਹਨੂੰ ਮੈਂ 16 ਸਾਲ ਪਹਿਲਾਂ ਨਦੀ ਵਿੱਚ ਵਹਾ ਦਿੱਤਾ ਸੀ ਰਾਜੇ ਤੇ ਸੇਠ ਹੀਰਾ ਲਾਲ ਹੱਲੇ ਗੱਲਾਂ ਹੀ ਕਰ ਰਾਇ ਸੀ ਕਿ ਉੱਥੇ ਸੂਰਜ ਆ ਗਿਆ ਰਾਜੇ ਨੇ ਸੂਰਜ ਨੂੰ ਦੇਖਿਆ ਤਾਂ ਉਸਨੇ ਸੇਠ ਹੀਰਾ ਲਾਲ ਨੂੰ ਕਿਹਾ ਸੇਠ ਜੀ ਮੈਨੂੰ ਅੱਗੇ ਕਿਸੇ ਕੰਮ ਲਈ ਜਾਣਾ ਹੈ ਜੇ ਤੁਸੀਂ ਆਪਣੇ ਬੇਟੇ ਦੇ ਹੱਥੋਂ ਮੇਰੀ ਇੱਕ ਚਿੱਠੀ ਮਹਾਰਾਣੀ ਤੱਕ ਪਹੁੰਚਾ ਦਿਵੋ ਤਾਂ ਮੈਂ ਉਹਨੂੰ ਸੋਨੇ ਦੀਆਂ 100 ਮੋਹਰਾਂ ਦਿਆਂਗਾ ਸੂਰਜ ਨੇ ਇਹ ਸੁਣ ਕੇ ਰਾਜੇ ਨੂੰ ਕਿਹਾ ਹਾਂ ਮਹਾਰਾਜ ਕਿਉਂ ਨਹੀਂ ਮੈਂ ਤੁਹਾਡੀ ਚਿੱਠੀ ਜ਼ਰੂਰ ਪਹੁੰਚਾ ਦੇਵਾਂਗਾ ਰਾਜੇ ਨੇ ਚਿੱਠੀ ਵਿੱਚ ਚੁੱਪਚਾਪ ਇੱਕ ਸੁਨੇਹਾ ਲਿਖਿਆ ਤੇ ਚਿੱਠੀ ਦੇ ਉੱਪਰ ਮੋਹਰ ਲਗਾ ਦਿੱਤੀ ਤੇ ਚਿੱਠੀ ਸੂਰਜ ਨੂੰ ਦੇ ਦਿੱਤੀ ਤੇ ਕਿਹਾ ਕਿ ਬੇਟਾ ਇਹ ਲਵੋ ਇਹ ਰਾਣੀ ਤੱਕ ਪਹੁੰਚਾ ਦਿਓ ਸੂਰਜ ਚਿੱਠੀ ਨੂੰ ਲੈ ਕੇ ਚਲਾ ਗਿਆ ਸੂਰਜ ਚੱਲਦਾ ਚੱਲਦਾ ਸੰਘਣੇ ਜੰਗਲ ਤੋਂ ਲੰਘ ਰਿਹਾ ਸੀ ਕਿ ਉਹ ਰਾਹ ਵੀ ਭੁੱਲ ਗਿਆ ਉਸ ਨੂੰ ਰਾਹ ਲੱਭਦਿਆਂ ਲੱਭਦਿਆਂ ਰਾਤ ਹੋ ਗਈ ਸੂਰਜ ਰਾਤ ਬਿਤਾਉਣ ਲਈ ਕੋਈ ਥਾਂ ਲੱਭਣ ਲੱਗਾ ਤਾਂ ਉਸ ਦੀ ਨਜ਼ਰ ਇੱਕ ਝੌਂਪੜੀ ਉੱਤੇ ਪਈ ਸੂਰਜ ਨੇ ਸੋਚਿਆ ਮੈਂ ਰਾਤ ਉੱਥੇ ਹੀ ਬਤਾ ਲੈਂਦਾ ਵਾ ਇਹ ਸੋਚ ਕੇ ਸੂਰਜ ਘੋੜੇ ਤੋਂ ਹੇਠਾਂ ਉਤਰਿਆ ਤੇ ਝੌਂਪੜੀ ਦੇ ਅੰਦਰ ਚਲਿਆ ਗਿਆ ਜਦੋਂ ਸੂਰਜ ਅੰਦਰ ਗਿਆ ਤਾਂ ਉਸ ਨੇ ਦੇਖਿਆ ਕਿ ਇੱਕ ਬੁੱਢੀ ਔਰਤ ਖਾਣਾ ਬਣਾ ਰਹੀ ਸੀ ਬੁੱਢੀ ਔਰਤ ਨੇ ਸੂਰਜ ਨੂੰ ਵੇਖਿਆ ਤੇ ਉਸ ਤੋਂ ਪੁੱਛਿਆ ਕਿ ਬੇਟਾ ਤੁਸੀਂ ਕੌਣ ਹੋ ਤੇ ਵਿਨੈ ਜਾਜਤ ਅੰਦਰ ਕਿਉਂ ਆਏ ਹੋ ਸੂਰਜ ਨੇ ਆਪਣੇ ਬਾਰੇ ਦੱਸਿਆ ਕਿ ਉਹ ਰਾਹ ਭੁੱਲ ਗਿਆ ਨਿਸਲੀ ਰਾਤ ਬਿਤਾਉਣ ਲਈ ਇੱਥੇ ਆਇਆ ਸੂਰਜ ਦੀ ਗੱਲ ਸੁਣ ਕੇ ਬੁੱਢੀ ਔਰਤ ਨੂੰ ਉਸ ਦੇ ਉੱਪਰ ਦਇਆ ਆ ਗਈ ਪਰ ਫਿਰ ਬੁੱਢੀ ਔਰਤ ਨੇ ਸੂਰਜ ਨੂੰ ਕਿਹਾ ਬੇਟਾ ਤੁਹਾਡਾ ਇੱਥੇ ਰਹਿਣਾ ਠੀਕ ਨਹੀਂ ਹੈ ਕਿਉਂਕਿ ਇੱਥੇ ਡਾਕੂਆਂ ਦਾ ਡਰ ਹੈ ਕੁਝ ਹੀ ਦਿਨ ਵਿੱਚ ਇੱਥੇ ਡਾਕੂ ਆਉਣ ਵਾਲੇ ਨੇ ਜੇ ਉਹਨਾਂ ਨੇ ਤੁਹਾਨੂੰ ਦੇਖ ਲਿਆ ਤਾਂ ਤੁਹਾਡੇ ਲਈ ਮੁਸ਼ਕਲ ਖੜੀ ਹੋ ਜਾਵੇਗੀ ਸੂਰਜ ਨੇ ਕਿਹਾ ਪਰਮਾਤਾ ਜੀ ਇੰਨੀ ਭਿਆਨਕ ਰਾਤ ਵਿੱਚ ਮੈਂ ਕਿਤੇ ਹੋਰ ਵੀ ਜਾ ਵੀ ਨਹੀਂ ਸਕਦਾ ਜੇ ਮੈਂ ਬਾਹਰ ਗਿਆ ਤਾਂ ਜੰਗਲੀ ਜਾਨਵਰ ਮੈਨੂੰ ਖਾ ਜਾਣਗੇ ਇਸ ਤੋਂ ਵਧੀਆ ਹੈ ਕਿ ਮੈਂ ਇੱਥੇ ਕੋਨੇ ਵਿੱਚ ਜਾ ਕੇ ਲੇਟ ਜਾਂਦਾ ਵਾਂ ਇਹ ਕਹਿ ਕੇ ਸੂਰਜ ਕੋਨੇ ਵਿੱਚ ਜਾ ਕੇ ਲੇਟ ਗਿਆ ਕੁਝ ਸਮੇਂ ਬਾਅਦ ڈاکੂ ਉਸ ਘਰ ਕੋਲ ਆਏ ڈاکਵਾਨ ਜਦੋਂ ਘੋੜੇ ਨੂੰ ਬਾਹਰ ਦੇਖਿਆ ਤਾਂ ਬੁੱਢੀ ਮਾਤਾ ਤੋਂ ਉਸ ਲੜਕੇ ਬਾਰੇ ਪੁੱਛਿਆ ਬੁੱਢੀ ਮਾਤਾ ਨੇ ਉਹਨਾਂ ਨੂੰ ਦੱਸਿਆ ਕਿ ਇਹਦਾ ਨਾਮ ਸੂਰਜ ਹੈ ਇਹ ਬਹੁਤ ਹੀ ਨੇਕ ਬੱਚਾ ਹੈ ਤੇ ਇਹ ਰਾਜੇ ਦੇ ਕਿਸੇ ਕੰਮ ਰਾਜ ਮਹਿਲ ਜਾ ਰਿਹਾ ਹੈ ਜਦੋਂ ڈاکੂਆਂ ਨੇ ਇਹ ਸੁਣਿਆ ਤਾਂ ਉਹਨਾਂ ਨੂੰ ਕੁਝ ਸ਼ੱਕ ਹੋਇਆ ਉਹ ਰਾਜੇ ਦੀਆਂ ਹਰਕਤਾਂ ਬਾਰੇ ਜਾਣਦੇ ਸੀ ਇਸ ਲਈ ਉਹਨਾਂ ਨੇ ਸੂਰਜ ਦੀ ਜੇਬ ਵਿੱਚੋਂ ਚਿੱਠੀ ਕੱਢ ਲਈ ਤੇ ਉਸ ਨੂੰ ਪੜਨ ਲੱਗ ਪਏ ਜਿਵੇਂ ڈاکੂਆਂ ਨੇ ਉਹ ਚਿੱਠੀ ਪੜ੍ਹੀ ਤਾਂ ਉਹ ਸਭ ਕੁਝ ਸਮਝ ਗਿਆ ਬੁੱਢੀ ਮਾਤਾ ਨੇ ਉਹਨਾਂ ਤੋਂ ਪੁੱਛਿਆ ਕਿ ਚਿੱਠੀ ਵਿੱਚ ਕੀ ਲਿਖਿਆ ਉਹਨਾਂ ਵਿੱਚੋਂ ਇੱਕ ਡਾਕੂ ਨੇ ਦੱਸਿਆ ਕਿ ਚਿੱਠੀ ਵਿੱਚ ਲਿਖਿਆ ਕਿ ਜਿਵੇਂ ਹੀ ਇਹ ਲੜਕਾ ਤੁਹਾਡੇ ਕੋਲ ਪਹੁੰਚੇ ਇਸ ਨੂੰ ਉਸੇ ਸਮੇਂ ਮਰਵਾ ਕੇ ਕਿਤੇ ਦੂਰ ਦਫਨਾ ਦੇਣਾ ਇਹ ਕੰਮ ਮੇਰੇ ਪਹੁੰਚਣ ਤੋਂ ਪਹਿਲਾਂ ਹੋ ਜਾਵੇ ਬੁੱਢੀ ਮਾਤਾ ਨੇ ਜਦੋਂ ਇਹ ਗੱਲ ਸੁਣੀ ਤਾਂ ਬੋਲੀਏ ਰਾਜਾ ਕਿੰਨਾ ਦੁਸ਼ਟ ਹੈ ਨਰਦਈ ਹੈ ਜਿਹਦੇ ਤੋਂ ਚਿੱਠੀ ਭੇਜ ਰਿਹਾ ਹੈ ਉਹਨੂੰ ਹੀ ਮਰਵਾਉਣ ਦਾ ਹੁਕਮ ਦੇ ਰਿਹਾ ਹੈ ਇਹ ਸੋਚ ਕੇ ਬੁੱਢੀ ਮਾਤਾ ਨੇ ਸੋਚਿਆ ਕਿ ਮੈਨੂੰ ਇਸ ਮਾਸੂਮ ਨੂੰ ਬਚਾਉਣਾ ਚਾਹੀਦਾ ਉਸਨੇ ਡਾਕੂਆਂ ਨੂੰ ਇੱਕ ਕੰਮ ਕਰਨ ਲਈ ਕਿਹਾ ਤਦ ਡਾਕੂਆਂ ਨੇ ਦੂਜੀ ਚਿੱਠੀ ਲਿਖ ਕੇ ਉਸ ਚਿੱਠੀ ਨਾਲ ਬਦਲ ਦਿੱਤੀ ਤੇ ਵਾਪਸ ਸੂਰਜ ਦੀ ਜੇਬ ਵਿੱਚ ਰੱਖ ਦਿੱਤੀ ਜਿਸ ਦੇ ਬਾਅਦ ਡਾਕੂ ਉੱਥੋਂ ਚਲੇ ਗਏ ਸਵੇਰ ਹੁੰਦੇ ਹੀ ਸੂਰਜ ਉੱਠਿਆ ਤੇ ਬੁੱਢੀ ਮਾਤਾ ਦਾ ਧੰਨਵਾਦ ਕਰਕੇ ਉੱਥੋਂ ਚਲਿਆ ਗਿਆ ਸੂਰਜ ਕੁਝ ਸਮੇਂ ਬਾਅਦ ਹੀ ਰਾਜ ਮਹਿਲ ਪਹੁੰਚ ਗਿਆ ਤੇ ਉਸ ਨੇ ਚਿੱਠੀ ਮਹਾਰਾਣੀ ਨੂੰ ਦੇ ਦਿੱਤੀ ਮਹਾਰਾਣੀ ਨੇ ਚਿੱਠੀ ਪੜ੍ਹੀ ਤਾਂ ਚਿੱਠੀ ਵਿੱਚ ਲਿਖਿਆ ਸੀ ਕਿ ਇਹ ਲੜਕਾ ਬਹੁਤ ਹੀ ਬੁੱਧੀਮਾਨ ਤੇ ਗਿਆਨੀ ਹੈ ਇਹ ਰਾਜਕੁਮਾਰੀ ਨਾਲ ਵਿਆਹ ਕਰਨ ਦੇ ਲਾਇਕ ਹੈ ਇਸ ਲਈ ਮੇਰੇ ਆਉਣ ਤੋਂ ਪਹਿਲਾਂ ਹੀ ਤੁਸੀਂ ਇਹਦਾ ਵਿਆਹ ਰਾਜਕੁਮਾਰੀ ਨਾਲ ਕਰ ਦਿਓ ਮਹਾਰਾਣੀ ਸੋਚਣ ਲੱਗੀ ਕਿ ਇਹ ਇਸ ਤਰ੍ਹਾਂ ਕਿਵੇਂ ਮਹਾਰਾਜ ਕਿਸੇ ਅਣਜਾਣ ਵਿਅਕਤੀ ਨਾਲ ਰਾਜਕੁਮਾਰੀ ਦਾ ਵਿਆਹ ਕਰ ਸਕਦੇ ਨੇ ਪਰ ਫਿਰ ਉਸਨੇ ਦੇਖਿਆ ਕਿ ਚਿੱਠੀ ਤੇ ਰਾਜੇ ਦੀ ਮੋਹਰ ਵੀ ਲੱਗੀ ਹੋਈ ਸੀ ਇਸ ਲਈ ਇਹ ਲੜਕਾ ਝੂਠ ਨਹੀਂ बोल ਸਕਦਾ ਇਹ ਸੋਚ ਕੇ ਮਹਾਰਾਣੀ ਨੇ ਰਾਜਕੁਮਾਰੀ ਦਾ ਵਿਆਹ ਉਸ ਨੌਜਵਾਨ ਨਾਲ ਕਰ ਦਿੱਤਾ ਕੁਝ ਦਿਨਾਂ ਬਾਅਦ ਜਦੋਂ ਰਾਜਾ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਪੁੱਤਰੀ ਦਾ ਵਿਆਹ ਉਸੇ ਨੌਜਵਾਨ ਨਾਲ ਹੋ ਗਿਆ ਇਹ ਸੁਣਦਿਆਂ ਹੀ ਰਾਜਾ ਗੁੱਸੇ ਨਾਲ ਅਗ ਬਬੂਲਾ ਹੋ ਗਿਆ ਤੇ ਉਸ ਨੇ ਮਹਾਰਾਣੀ ਤੋਂ ਪੁੱਛਿਆ ਤੁਸੀਂ ਇਹ ਸਭ ਕਿਉਂ ਕੀਤਾ ਤਦ ਮਹਾਰਾਣੀ ਨੇ ਦੱਸਿਆ ਕਿ ਮਹਾਰਾਜ ਜਿਵੇਂ ਤੁਸੀਂ ਚਿੱਠੀ ਵਿੱਚ ਲਿਖਿਆ ਸੀ ਮੈਂ ਵੈਸਾ ਹੀ ਕੀਤਾ ਰਾਜੇ ਨੇ ਮਹਾਰਾਣੀ ਨੂੰ ਚਿੱਠੀ ਵਿਖਾਉਣ ਲਈ ਕਿਹਾ ਜਦ ਜਿਵੇਂ ਮਹਾਰਾਣੀ ਨੇ ਚਿੱਠੀ ਵਿਖਾਈ ਤਾਂ ਰਾਜੇ ਨੇ ਚਿੱਠੀ ਵਿੱਚ ਕੁਝ ਹੋਰ ਹੀ ਲਿਖਿਆ ਪਿਆ ਪਾਇਆ ਇਹ ਦੇ ਕੇ ਰਾਜੇ ਨੇ ਗੁੱਸੇ ਵਿੱਚ ਸੈਨਿਕਾਂ ਨੂੰ ਕਿਹਾ ਜਾਓ ਜਾ ਕੇ ਸੂਰਜ ਨੂੰ ਫੜ ਕੇ ਲਿਆਓ ਸੈਨਿਕ ਤੁਰੰਤ ਗਏ ਤੇ ਸੂਰਜ ਨੂੰ ਫੜ ਕੇ ਲਿਆਏ ਰਾਜੇ ਨੇ ਗੁੱਸੇ ਵਿੱਚ ਸੂਰਜ ਨੂੰ ਕਿਹਾ ਤੁਸੀਂ ਧੋਖੇ ਨਾਲ ਮੇਰੀ ਪੁੱਤਰੀ ਨਾਲ ਵਿਆਹ ਤਾਂ ਕਰ ਲਿਆ ਪਰ ਮੈਂ ਤੁਹਾਨੂੰ ਆਪਣਾ ਜਵਾਈ ਕਬੂਲ ਨਹੀਂ ਕਰਾਂਗਾ ਸੂਰਜ ਨੇ ਰਾਜੇ ਦੀ ਗੱਲ ਸੁਣ ਕੇ ਕਿਹਾ ਪਰ ਮਹਾਰਾਜ ਮੈਂ ਤਾਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ ਰਾਜੇ ਨੇ ਸੂਰਜ ਦੀ ਗੱਲ ਸੁਣ ਕੇ ਕਿਹਾ ਤੁਸੀਂ ਮੈਨੂੰ ਬੇਵਕੂਫ ਬਣਾਉਣਾ ਚਾਹੁੰਦੇ ਹੋ ਪਰ ਮੈਂ ਇਹ ਵਿਆਹ ਕਬੂਲ ਨਹੀਂ ਕਰਾਂਗਾ ਹਾਲੇ ਦੋਹਾਂ ਦੀ ਗੱਲ ਚੱਲ ਹੀ ਰਹੀ ਸੀ ਕਿ ਇੱਕ ਸੈਨਿਕ ਨੇ ਆ ਕੇ ਰਾਜੇ ਨੂੰ ਕਿਹਾ ਮਹਾਰਾਜ ਬਾਹਰ ਇੱਕ ਮਹਾਤਮਾ ਆਏ ਨੇ ਉਹ ਤੁਹਾਡੇ ਨਾਲ ਇਸ ਸਮੇਂ ਮਿਲਣਾ ਚਾਹੁੰਦੇ ਨੇ ਰਾਜੇ ਨੇ ਮਹਾਤਮਾ ਨੂੰ ਅੰਦਰ ਲਿਆਉਂਦਾ ਹੁਕਮ ਦਿੱਤਾ ਮਹਾਤਮਾ ਅੰਦਰ ਆਇਆ ਤਾਂ ਰਾਜੇ ਨੇ ਉੱਠ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਤੇ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ ਮਹਾਤਮਾ ਨੇ ਕਿਹਾ ਕਿ ਰਾਜਣ ਲੱਗਦਾ ਤੁਸੀਂ ਮੈਨੂੰ ਪਛਾਣਿਆ ਨਹੀਂ ਰਾਜੇ ਨੇ ਕਿਹਾ ਨਹੀਂ ਮਹਾਰਾਜ ਮੈਂ ਤੁਹਾਨੂੰ ਨਹੀਂ ਪਛਾਣਿਆ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਰਾਜਨ ਮੈਂ ਉਹੀ ਹਾਂ ਜਿੰਨੂੰ ਤੁਸੀਂ ਅੱਜ ਤੋਂ 16 ਸਾਲ ਪਹਿਲਾਂ ਆਪਾਂ ਗਾਂ ਦਾ ਲਿਖਿਆ ਮਟਾਉਣ ਦੀ ਗੱਲ ਕਹਿ ਕੇ ਆਏ ਸੀ ਜਿਵੇਂ ਹੀ ਬਾਤਮਾਨੇ ਗੱਲ ਕਹੀ ਰਾਜਾ ਇੱਕਦਮ ਹੈਰਾਨ ਹੋ ਗਿਆ ਉਸ ਨੂੰ ਸਭ ਕੁਝ ਯਾਦ ਆ ਗਿਆ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿਉਂ ਰਾਜਨ ਪਾਗਾਂ ਦਾ ਲਿਖਿਆ ਮਿਟਾ ਦਿੱਤਾ ਰਾਜੇ ਨੇ ਨੀਣੀ ਪਾ ਕੇ ਕਿਹਾ ਨਹੀਂ ਮਹਾਤਮਾ ਜੀ ਮੈਂ ਪਾਗਾਂ ਦੇ ਹੱਥੋਂ ਹਾਰ ਗਿਆ ਮਹਾਤਮਾ ਨੇ ਕਿਹਾ ਰਾਜਨਪਾ ਗਾਂਦੇ ਹੱਥੋਂ ਕੋਈ ਜਿੱਤ ਨਹੀਂ ਸਕਦਾ ਇਸ ਲਈ ਹੁਣ ਸੂਰਜ ਨੂੰ ਆਪਣਾ ਜਵਾਈ ਕਬੂਲ ਕਰੋ ਤੇ ਆਪਣਾ ਰਾਜ ਭਾਗ ਉਸ ਨੂੰ ਸੌਂਪ ਦਿਓ ਰਾਜੇ ਨੇ ਕਿਹਾ ਮਹਾਤਮਾ ਜੀ ਜਿਵੇਂ ਤੁਸੀਂ ਕਹੋਗੇ ਵੈਸਾ ਹੀ ਹੋਵੇਗਾ ਰਾਜੇ ਨੂੰ ਸਮਝ ਸਮਝਾ ਕੇ ਮਹਾਤਮਾ ਉੱਥੋਂ ਚਲੇ ਗਏ ਇੱਧਰ ਰਾਜੇ ਨੇ ਸੂਰਜ ਤੋਂ ਮਾਫੀ ਮੰਗੀ ਤੇ ਸਾਰਾ ਰਾਜ ਭਾਗ ਉਸ ਨੂੰ ਸੌਂਪ ਦਿੱਤਾ ਸੋ ਦੋਸਤੋ ਤੁਸੀਂ ਇਸ ਕਹਾਣੀ ਤੋਂ ਕੀ ਸਿੱਖਿਆ ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ ਦੇ ਇਹੋ ਜਿਹੀਆਂ ਹੋਰ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ ਤਦ ਤੱਕ ਆਪਣੀ ਏਕ ਨੂੰ ਰਿਕੋਰਡ ਨੂੰ ਦਿਓ ਇਜਾਜ਼ਤ ਸਾਥ ਸ੍ਰੀ ਆਕਾਲ ਜੀ